ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਸਪੈਸ਼ਲ ਹੋਣ ਵਾਲੀ ਹੈ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਬੀਬੀ ਰਜਨੀ ਜੀ ਦੀ ਸੱਚੀ ਕਹਾਣੀ। ਬੀਬੀ ਰਜਨੀ ਜੀ ਦਾ ਨਾਂ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਇਤਿਹਾਸ ਵਿੱਚ ਬਹੁਤ ਹੀ ਖਾਸ ਜਗ੍ਹਾ ਹੈ ਬੀਬੀ ਰਜਨੀ ਜੀ ਦੀ। ਬੀਬੀ ਰਜਨੀ ਜੀ ਨੂੰ ਉਹਨਾਂ ਦੇ ਪਿਤਾ ਨੇ ਜਾਣ ਬੁੱਝ ਕੇ ਇੱਕ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਅਤੇ ਬੀਬੀ ਰਜਨੀ ਜੀ ਦੇ ਪਿਤਾ ਨਾਲ ਆਖਿਰ ਵਿੱਚ ਕੀ ਕੁਝ ਹੋਇਆ। ਦੋਸਤੋ, ਅਸੀਂ ਇਸ ਕਹਾਣੀ ਵਿੱਚ ਬੀਬੀ ਰਜਨੀ ਜੀ ਦੇ ਅਸਲ ਇਤਿਹਾਸ ਨੂੰ ਡਿਟੇਲ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ਼ਾਇਦ ਬੀਬੀ ਰਜਨੀ ਜੀ ਫਿਲਮ ਵਿੱਚ ਵੀ ਨਹੀਂ ਦਿਖਾਇਆ ਗਿਆ ਹੋਵੇਗਾ। ਸੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਸੱਚੀ ਇਤਿਹਾਸਿਕ ਕਹਾਣੀ। ਦੋਸਤੋ, ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ। ਪੱਟੀ ਕਸਬੇ ਵਿੱਚ ਵਸਦੀ ਕੋਹੜਾ ਜਾਤੀ ਦਾ ਸ਼ਾਹੂਕਾਰ ਰਹਿੰਦਾ ਸੀ, ਜਿਸ ਦਾ ਨਾਮ ਦੁਨੀ ਚੰਦ ਸੀ। ਦੁਨੀ ਚੰਦ ਦਾ ਪੂਰੇ ਇਲਾਕੇ ਵਿੱਚ ਨਾਮ ਅਤੇ ਰੁਤਬਾ ਸੀ। ਉਹ ਬਹੁਤ ਜ਼ਿਆਦਾ ਅਮੀਰ ਆਦਮੀ ਸੀ। ਉਹ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਸੀ ਅਤੇ ਉਸ ਕੋਲ ਬਹੁਤ ਪੈਸਾ ਸੀ, ਕਿਉਂਕਿ ਉਸ ਸਮੇਂ ਉਹ ਸ਼ਾਹੀ ਸਰਕਾਰ ਦੇ ਲਗਾਨ ਵਸੂਲ ਕਰਦਾ ਹੁੰਦਾ ਸੀ। ਦੁਨੀ ਚੰਦ ਦਾ ਇੱਕ ਪਰਿਵਾਰ ਸੀ। ਉਸ ਦੇ 5 ਧੀਆਂ ਸਨ ਅਤੇ ਪੁੱਤਰ ਕੋਈ ਵੀ ਨਹੀਂ ਸੀ। ਪੁੱਤਰ ਦੀ ਦਾਤ ਲਈ ਰੱਬ ਅੱਗੇ ਮਿੰਨਤਾਂ ਤਰਲੇ ਕਰਦਾ ਰਹਿੰਦਾ ਸੀ, ਪਰ ਰੱਬ ਨੇ ਉਹਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ। ਚਾਰ ਧੀਆਂ ਦੇ ਜਨਮ ਤੋਂ ਬਾਅਦ ਜਦੋਂ ਉਸ ਦੀ ਪਤਨੀ ਨੇ ਪੰਜਵੇਂ ਬੱਚੇ ਨੂੰ ਜਨਮ ਦੇਣਾ ਸੀ, ਤਾਂ ਉਸ ਸਮੇਂ ਦੁਨੀ ਚੰਦ ਨੇ ਬਹੁਤ ਸਾਰੇ ਦਾਨ ਪੁੰਨ ਅਤੇ ਹਵਨ ਕਰਵਾਏ, ਮੰਦਰਾਂ ਮਸੀਤਾਂ ਵਿੱਚ ਵੱਡੇ ਵੱਡੇ ਚੜ੍ਹਾਵੇ ਵੀ ਪੇਸ਼ ਕੀਤੇ, ਪਰ ਰੱਬ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਚਾਰ ਧੀਆਂ ਤੋਂ ਬਾਅਦ ਉਸ ਦੇ ਘਰ ਫਿਰ ਤੋਂ ਇੱਕ ਪੰਜਵੀਂ ਬੱਚੀ ਨੇ ਜਨਮ ਲਿਆ। ਉਸ ਦਾ ਨਾਮ ਰਜਨੀ ਰੱਖ ਦਿੱਤਾ ਗਿਆ। ਸੋ ਇਸ ਲਈ ਹੀ ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦ ਦਾ ਭਰੋਸਾ ਰੱਬ ਤੋਂ ਉੱਠ ਗਿਆ। ਗੁੱਸੇ ਵਿੱਚ ਉਸਨੇ ਆਪਣੇ ਇਲਾਕੇ ਦੇ ਸਾਰੇ ਮਸੀਤਾਂ ਅਤੇ ਮੰਦਰ ਬੰਦ ਕਰਵਾ ਦਿੱਤੇ। ਜੇਕਰ ਕੋਈ ਰੱਬ ਦੀ ਪੂਜਾ ਕਰਦਾ ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ। ਹੁਣ ਦੁਨੀ ਚੰਦ ਆਪਣੇ ਆਪ ਨੂੰ ਹੀ ਰੱਬ ਕਹਾਉਣ ਲੱਗ ਪਿਆ ਸੀ। ਲੋਕ ਉਸ ਤੋਂ ਡਰਦੇ ਮਾਰੇ ਉਹਨੂੰ ਕੁਝ ਨਾ ਬੋਲਦੇ। ਸਮਾਂ ਲੰਘਿਆ, ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਬਚਪਨ ਤੋਂ ਹੀ ਪਰਮਾਤਮਾ ਦੀ ਭਗਤੀ ਕਰਦੀ ਸੀ। ਉਹ ਸਿਰਫ ਪਰਮਾਤਮਾ ਵਿੱਚ ਹੀ ਸ਼ਰਧਾ ਰੱਖਦੀ ਸੀ, ਪਰ ਉਸ ਦੇ ਪਿਤਾ ਦੁਨੀ ਚੰਦ ਨੂੰ ਬੀਬੀ ਰਜਨੀ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ। ਇਸ ਲਈ ਬੀਬੀ ਰਜਨੀ ਦੇ ਪਿਤਾ ਦੁਨੀ ਚੰਦ ਉਸ 'ਤੇ ਅਕਸਰ ਹੀ ਗੁੱਸਾ ਕਰਦੇ। ਇੱਕ ਦਿਨ ਕੀ ਹੋਇਆ ਕਿ ਦੁਨੀ ਚੰਦ ਨੇ ਆਪਣੀਆਂ ਪੰਜੇ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਤੋਂ ਪੁੱਛਣ ਲੱਗਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ, ਕਿਸ ਦਾ ਦਿੱਤਾ ਪਹਿਨਦੀਆਂ ਹੋ? ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਚਾਰ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ ਅਤੇ ਤੁਹਾਡਾ ਦਿੱਤਾ ਹੀ ਪਹਿਨਦੀਆਂ ਹਾਂ। ਇਹ ਜੋ ਅਸੀਂ ਸੋਨੇ ਦੇ ਗਹਿਣੇ ਪਹਿਨੇ ਹੋਏ ਹਨ, ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ। ਪਰ ਰਜਨੀ ਨੇ ਇਸ ਦਾ ਕੋਈ ਜਵਾਬ ਨਾ ਦਿੱਤਾ ਅਤੇ ਉਹ ਚੁੱਪ ਕਰਕੇ ਖੜ੍ਹੀ ਹੋਈ ਸੀ। ਤਾਂ ਦੁਨੀ ਚੰਦ ਨੇ ਰਜਨੀ ਨੂੰ ਫਿਰ ਤੋਂ ਇਹੀ ਸਵਾਲ ਪੁੱਛਿਆ ਤਾਂ ਰਜਨੀ ਨੇ ਜਵਾਬ ਦਿੱਤਾ, ਪਿਤਾ ਜੀ, ਇਹ ਚਾਰੇ ਭੈਣਾਂ ਝੂਠ ਬੋਲ ਰਹੀਆਂ ਹਨ। ਅਸੀਂ ਸਾਰੇ ਤਾਂ ਰੱਬ ਦਾ ਦਿੱਤਾ ਖਾਂਦੇ ਹਾਂ। ਰੱਬ ਤਾਂ ਪੱਥਰਾਂ ਵਿੱਚ ਬੈਠੇ ਹੋਏ ਜੀਵਾਂ ਨੂੰ ਵੀ ਖਾਣ ਲਈ ਦਿੰਦਾ ਹੈ।
ਇਸ ਸਾਰੇ ਸੰਸਾਰ ਉੱਪਰ ਧਰਤੀ 'ਤੇ ਰਹਿਣ ਵਾਲਾ ਹਰ ਇੱਕ ਜੀਵ ਜੰਤੂ ਰੱਬ ਦਾ ਦਿੱਤਾ ਹੀ ਖਾਂਦਾ ਹੈ ਅਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ। ਰਜਨੀ ਦਾ ਇਹ ਉੱਤਰ ਸੁਣ ਕੇ ਸ਼ਾਹੂਕਾਰ ਦੁਨੀ ਚੰਦ ਨੂੰ ਬੜਾ ਗੁੱਸਾ ਆਉਂਦਾ ਹੈ ਅਤੇ ਉਹ ਰਜਨੀ ਨੂੰ ਕਹਿੰਦਾ ਹੈ ਕਿ ਜੇ ਤੈਨੂੰ ਇਹ ਲੱਗਦਾ ਹੈ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਹੈ, ਤਾਂ ਮੈਂ ਹੁਣ ਦੇਖਦਾ ਹਾਂ ਕਿ ਤੈਨੂੰ ਰੱਬ ਕਿਵੇਂ ਦਿੰਦਾ ਹੈ ਸਭ ਕੁਝ। ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰ ਦੇਵਾਂਗਾ, ਜੋ ਨਾ ਤਾਂ ਤੁਰ ਫਿਰ ਸਕਦਾ ਹੋਵੇਗਾ ਅਤੇ ਨਾ ਹੀ ਕੋਈ ਕੰਮ ਕਰ ਸਕਦਾ ਹੋਵੇਗਾ। ਫਿਰ ਮੈਂ ਦੇਖਦਾ ਹਾਂ ਕਿੱਥੇ ਹੈ ਤੇਰਾ ਰੱਬ ਅਤੇ ਤੈਨੂੰ ਕਿਵੇਂ ਖਾਣ ਨੂੰ ਦਿੰਦਾ ਹੈ। ਫਿਰ ਦੁਨੀ ਚੰਦ ਨੇ ਇਵੇਂ ਹੀ ਕੀਤਾ। ਉਸਨੇ ਰਜਨੀ ਦੇ ਹਾਣ ਦਾ ਇੱਕ ਮੁੰਡਾ ਲੱਭਿਆ ਜੋ ਬਹੁਤ ਹੀ ਗਰੀਬ ਸੀ। ਉਹਦੇ ਸਰੀਰ ਦੇ ਕਈ ਹਿੱਸਿਆਂ ਨੂੰ ਕੋਹੜ ਹੋਇਆ ਸੀ। ਇਸ ਕੋਹੜੀ ਦਾ ਨਾਮ ਸੀ ਵਿਕਰਮ ਦੱਤ। ਉਹ ਲੋਕਾਂ ਤੋਂ ਭੀਖ ਵਿੱਚ ਮਿਲਿਆ ਹੋਇਆ ਖਾਣਾ ਖਾਂਦਾ ਹੁੰਦਾ ਸੀ। ਕੋਈ ਵੀ ਉਸ ਕੋਹੜੀ ਦੇ ਨੇੜੇ ਨਹੀਂ ਸੀ ਆਉਂਦਾ। ਲੋਕ ਉਸ ਨੂੰ ਆਪਣੇ ਪਿੰਡਾਂ ਮੁਹੱਲਿਆਂ ਤੋਂ ਦੂਰ ਭਜਾ ਦਿੰਦੇ ਸਨ। ਦੁਨੀ ਚੰਦ ਨੇ ਉਸ ਕੋਹੜੀ ਨੂੰ ਲਿਆ ਕੇ ਇੱਕ ਪੰਡਤ ਨੂੰ ਸੱਦ ਲਿਆ ਤੇ ਫਿਰ ਉਸਨੇ ਮੱਲੋ ਮੱਲੀ ਰਜਨੀ ਦਾ ਵਿਆਹ ਉਸ ਕੋਹੜੀ ਦੇ ਨਾਲ ਕਰ ਦਿੱਤਾ। ਰਜਨੀ ਦੀ ਮਾਂ ਰੋਂਦੀ ਰਹੀ। ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ, ਪਰ ਉਹ ਵਿਚਾਰੀਆਂ ਆਪਣੇ ਜ਼ਾਲਮ ਪਿਤਾ ਤੋਂ ਡਰਦੀਆਂ ਕੁਝ ਨਹੀਂ ਬੋਲ ਸਕਦੀਆਂ ਸਨ। ਦੁਨੀ ਚੰਦ ਉਸ ਕੋਹੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿਣ ਲੱਗਾ ਕਿ ਹੁਣ ਤੁਸੀਂ ਇਸ ਪੱਟੀ ਸ਼ਹਿਰ ਤੋਂ ਕਿਤੇ ਦੂਰ ਚਲੇ ਜਾਓ, ਮੈਨੂੰ ਇੱਥੇ ਨਜ਼ਰ ਨਹੀਂ ਆਉਣੇ ਚਾਹੀਦੇ। ਰਜਨੀ ਨੇ ਆਪਣੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਬਚਨ ਕਿਹਾ ਤੇ ਮਨਜ਼ੂਰ ਕਰ ਲਿਆ। ਜੋ ਮੇਰੀ ਕਿਸਮਤ ਵਿੱਚ ਹੈ, ਜਿਵੇਂ ਰੱਬ ਦੀ ਮਰਜ਼ੀ, ਮੈਨੂੰ ਮਨਜ਼ੂਰ ਹੈ। ਰਜਨੀ ਨੇ ਰੱਬ ਦਾ ਭਾਣਾ ਮੰਨ ਕੇ ਆਪਣੇ ਪਤੀ ਨੂੰ ਛੋਟੀ ਜਿਹੀ ਰੇਹੜੀ ਵਿੱਚ ਬਿਠਾਇਆ ਅਤੇ ਘਰ ਤੋਂ ਰਵਾਨਾ ਹੋ ਗਏ। ਰਜਨੀ ਰੇਹੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗੀ ਅਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗੀ। ਹੁਣ ਉਹਦੇ ਸਰੀਰ 'ਤੇ ਸ਼ਾਹੀ ਕੱਪੜਿਆਂ ਦੀ ਥਾਂ ਬਿਲਕੁਲ ਸਾਦੇ ਕੱਪੜੇ ਸਨ। ਪੈਰਾਂ ਤੋਂ ਨੰਗੀ ਸੀ ਅਤੇ ਹਰ ਪਲ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਕਿ ਹੇ ਪਰਮਾਤਮਾ, ਮੈਨੂੰ ਤੇਰੇ 'ਤੇ ਹੀ ਯਕੀਨ ਹੈ ਅਤੇ ਅਸੀਂ ਤੇਰਾ ਦਿੱਤਾ ਹੀ ਖਾਂਦੇ ਹਾਂ। ਜੇ ਮੰਗ ਕੇ ਸੁੱਕੀਆਂ ਰੋਟੀਆਂ ਖਵਾਉਣ ਦੀ ਤੇਰੀ ਮਰਜ਼ੀ ਹੈ ਤਾਂ ਮੈਂ ਉਸ ਵਿੱਚ ਵੀ ਖੁਸ਼ ਹਾਂ। ਮੇਰੇ ਇਸ ਕੋਹੜੀ ਪਤੀ ਨੂੰ ਤੰਦਰੁਸਤੀ ਬਖਸ਼ੋ, ਮੈਂ ਸਾਰੀ ਉਮਰ ਇਸ ਦੀ ਸੇਵਾ ਕਰਾਂਗੀ। ਹੁਣ ਇਹੀ ਮੇਰੇ ਸੰਜੋਗ ਵਿੱਚ ਹੈ। ਜਦੋਂ ਰਾਤ ਪੈਣ ਵਾਲੀ ਹੁੰਦੀ ਤਾਂ ਰਜਨੀ ਆਪਣੇ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ ਵਿੱਚ ਮੰਗਣ ਲਈ ਚਲੀ ਜਾਂਦੀ। ਖਾਣ ਨੂੰ ਜੋ ਵੀ ਮਿਲਦਾ, ਆਪਣੇ ਪਤੀ ਨੂੰ ਉਹ ਖਵਾ ਕੇ ਖੁਦ ਵੀ ਉਹੀ ਰੁੱਖੀ ਮਿੱਸੀ ਖਾ ਲੈਂਦੀ ਅਤੇ ਪਰਮਾਤਮਾ ਦਾ ਸ਼ੁਕਰ ਕਰਦੀ। ਇਸ ਦੌਰਾਨ ਉਸਨੇ ਬਹੁਤ ਸਾਰੇ ਤੀਰਥ ਅਸਥਾਨਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸਦਾ ਪਤੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋ ਜਾਵੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਇੱਦਾਂ ਹੀ ਪਿੰਡ ਵਿੱਚ ਘੁੰਮਦੇ-ਘੁੰਮਦੇ ਉਹ ਚੱਕ ਰਾਮਦਾਸ ਪਹੁੰਚ ਗਏ, ਜਿਸ ਨੂੰ ਅੱਜ-ਕੱਲ੍ਹ ਅਸੀਂ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ। ਉਸ ਸਮੇਂ ਇੱਥੇ ਕੇਵਲ ਇੱਕ ਪਾਣੀ ਦੀ ਛੋਟੀ ਜਿਹੀ ਛੱਪੜੀ ਹੁੰਦੀ ਸੀ।
ਫਿਰ ਰਜਨੀ ਆਪਣੇ ਪਿੰਗਲੇ ਪਤੀ ਦੇ ਨਾਲ ਇਸ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੀ। ਛੱਪੜੀ ਦੇ ਕੰਢੇ 'ਤੇ ਇੱਕ ਬੇਰੀ ਦਾ ਦਰੱਖਤ ਸੀ। ਫਿਰ ਰਜਨੀ ਨੇ ਆਪਣੇ ਪਤੀ ਨੂੰ ਉਸ ਬੇਰੀ ਦੇ ਦਰੱਖਤ ਦੀ ਸੰਘਣੀ ਛਾਂ ਹੇਠਾਂ ਬਿਠਾ ਦਿੱਤਾ ਅਤੇ ਫਿਰ ਰਜਨੀ ਆਪ ਸੁਲਤਾਨਵਿੰਡ ਨਗਰ ਵੱਲ ਕੁਝ ਖਾਣ ਲਈ ਮੰਗਣ ਵਾਸਤੇ ਤੁਰ ਪਈ। ਜਿਹੜੀ ਬੇਰੀ ਦੇ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ, ਉੱਥੇ ਬਹੁਤ ਸਾਰੇ ਕਾਂ ਬੈਠੇ ਹੋਏ ਸਨ। ਉਹ ਕਾਂ ਬਹੁਤ ਹੀ ਜ਼ਿਆਦਾ ਰੌਲਾ ਪਾ ਰਹੇ ਸੀ। ਇੰਝ ਲੱਗ ਰਿਹਾ ਸੀ ਕਿ ਜਿਵੇਂ ਉਹ ਸਾਰੇ ਕਾਂ ਖੁਸ਼ੀ ਵਿੱਚ ਰੌਲਾ ਪਾ ਰਹੇ ਹੋਣ। ਕਈ ਕਾਂ ਛੱਪੜੀ ਵਿੱਚੋਂ ਜਲ ਪੀ ਰਹੇ ਸੀ ਅਤੇ ਕਈ ਜਲ ਵਿੱਚ ਚੁੱਭੀਆਂ ਮਾਰ ਰਹੇ ਸਨ। ਰਜਨੀ ਦਾ ਪਿੰਗਲਾ ਪਤੀ ਇਹ ਸਾਰਾ ਨਜ਼ਾਰਾ ਉੱਥੇ ਬੈਠਾ ਦੇਖ ਰਿਹਾ ਸੀ। ਉਸਨੇ ਦੇਖਿਆ ਕਿ ਜੋ ਕਾਂ ਜਲ ਵਿੱਚੋਂ ਡੁਬਕੀਆਂ ਲਗਾ ਕੇ ਬਾਹਰ ਨਿਕਲ ਰਹੇ ਸਨ, ਉਹ ਚਿੱਟੇ ਹੋ ਕੇ ਨਿਕਲ ਰਹੇ ਸੀ। ਕਾਵਾਂ ਤੋਂ ਹੰਸ ਬਣ ਕੇ ਉਹ ਉੱਡਦੇ ਜਾ ਰਹੇ ਸਨ। ਰਜਨੀ ਦਾ ਪਿੰਗਲਾ ਪਤੀ ਕਿੰਨਾ ਹੀ ਚਿਰ ਇਸ ਕੌਤਕ ਨੂੰ ਦੇਖਦਾ ਰਿਹਾ। ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਦੀ ਖੇਡ ਰਚੀ ਜਾ ਰਹੀ ਹੈ। ਕਾਲੇ ਕਾਂ ਬਦਲ ਕੇ ਚਿੱਟੇ ਕਿਵੇਂ ਹੋ ਰਹੇ ਹਨ? ਇਸ ਛੱਪੜੀ ਵਿੱਚ ਕੋਈ ਤਾਂ ਗੱਲ ਹੈ। ਫਿਰ ਸੋਚਦੇ-ਸੋਚਦੇ ਉਸਦੇ ਮਨ ਵਿੱਚ ਆਇਆ ਕਿ ਜੇਕਰ ਮੈਂ ਵੀ ਇਸ ਛੱਪੜੀ ਵਿੱਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਵੇ। ਉਹ ਕਾਫੀ ਚਿਰ ਸੋਚਦਾ ਰਿਹਾ। ਫਿਰ ਪਰਮਾਤਮਾ 'ਤੇ ਭਰੋਸਾ ਰੱਖ ਕੇ ਉਹ ਕਿਸੇ ਤਰ੍ਹਾਂ ਰਿੜ੍ਹਦਾ ਘਿਸੜਦਾ ਛੱਪੜੀ ਦੇ ਕੰਢੇ ਜਾ ਪਹੁੰਚਿਆ। ਉਸ ਨੂੰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਨਾ ਹੋਵੇ ਤੇ ਕਿਤੇ ਉਹ ਇਸ ਪਾਣੀ ਵਿੱਚ ਡੁੱਬ ਹੀ ਨਾ ਜਾਵੇ। ਸੋ ਸਹਾਰੇ ਦੇ ਲਈ ਉਸਨੇ ਬੇਰੀ ਦੀ ਇੱਕ ਟਹਿਣੀ ਨੂੰ ਫੜ ਲਿਆ ਅਤੇ ਫਿਰ ਉਹ ਰੱਬ ਦਾ ਨਾਮ ਲੈ ਕੇ ਪਾਣੀ ਵਿੱਚ ਉਤਰਿਆ। ਜਦੋਂ ਪਾਣੀ ਉਹਦੇ ਜ਼ਖਮਾਂ ਨੂੰ ਲੱਗਿਆ ਤਾਂ ਅਲੌਕਿਕ ਭਾਣਾ ਵਰਤਿਆ ਅਤੇ ਉਸਦੇ ਸਾਰੇ ਸਰੀਰ ਦੇ ਜ਼ਖਮ ਠੀਕ ਹੋ ਗਏ। ਉਸ ਦਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਹੁਣ ਕੋਹੜ ਨਾਲ ਹੋਏ ਸਾਰੇ ਜ਼ਖਮ ਠੀਕ ਹੋ ਚੁੱਕੇ ਸਨ। ਆਪਣੇ ਸਰੀਰ ਵੱਲ ਵੇਖ ਕੇ ਉਹ ਬਹੁਤ ਹੀ ਖੁਸ਼ ਹੋਇਆ, ਕਿਉਂਕਿ ਉਸ ਦਾ ਇਹ ਭੈੜਾ ਰੋਗ ਬਿਲਕੁਲ ਮਿਟ ਚੁੱਕਿਆ ਸੀ। ਫਿਰ ਉਹ ਉੱਥੇ ਛੱਪੜੀ ਦੇ ਕੰਢੇ 'ਤੇ ਹੀ ਬੈਠ ਕੇ ਰਜਨੀ ਦੀ ਉਡੀਕ ਕਰਨ ਲੱਗਿਆ। ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉੱਥੇ ਨਾ ਦੇਖ ਕੇ ਉਹ ਹੈਰਾਨ ਹੋ ਗਈ ਅਤੇ ਬਹੁਤ ਡਰ ਗਈ। ਉਹ ਆਪਣੇ ਪਤੀ ਦੀ ਥਾਂ ਉੱਥੇ ਹੋਰ ਨੌਜਵਾਨ ਨੂੰ ਬੈਠਾ ਦੇਖ ਘਬਰਾ ਗਈ। ਪਰ ਰਜਨੀ ਨੂੰ ਕਿੱਥੇ ਪਤਾ ਸੀ ਕਿ ਇਹ ਨੌਜਵਾਨ ਤਾਂ ਉਸ ਦਾ ਹੀ ਪਿੰਗਲਾ ਪਤੀ ਹੈ। ਉਸ ਦੇ ਮਨ ਵਿੱਚ ਆਇਆ ਕਿ ਕਿਤੇ ਮੇਰੇ ਪਤੀ ਨੂੰ ਇਸ ਨੇ ਮਾਰ ਹੀ ਨਾ ਦਿੱਤਾ ਹੋਵੇ ਤਾਂ ਕਿ ਉਹ ਰਜਨੀ ਦਾ ਵਾਰਸ ਬਣ ਸਕੇ। ਫਿਰ ਰਜਨੀ ਉਸ ਦੇ ਨੇੜੇ ਗਈ ਅਤੇ ਗੁੱਸੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ? ਤਾਂ ਰਜਨੀ ਦੇ ਪਤੀ ਨੇ ਕਿਹਾ, ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਹੀ ਤੇਰਾ ਕੋਹੜੀ ਪਤੀ ਹਾਂ। ਪਰ ਰਜਨੀ ਨੂੰ ਇਸ ਗੱਲ 'ਤੇ ਬਿਲਕੁਲ ਵੀ ਯਕੀਨ ਨਾ ਹੋਇਆ। ਤਾਂ ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ ਅਤੇ ਉਹ ਤੁਰ ਵੀ ਨਹੀਂ ਸਕਦਾ ਸੀ, ਤੂੰ ਕੋਈ ਹੋਰ ਹੈ, ਮੈਨੂੰ ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ? ਤਾਂ ਅੱਗੋਂ ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਸ਼ੱਕ ਨਾ ਕਰ, ਤੇਰੀ ਸੇਵਾ ਅਤੇ ਉਸ ਰੱਬ ਵਿੱਚ ਤੇਰੀ ਸ਼ਰਧਾ ਕਰਕੇ ਹੀ ਰੱਬ ਨੇ ਮੈਨੂੰ ਬਿਲਕੁਲ ਠੀਕ ਕਰ ਦਿੱਤਾ ਹੈ। ਰਜਨੀ ਫਿਰ ਵੀ ਨਾ ਮੰਨੀ ਅਤੇ ਕਿਹਾ ਕਿ ਤੂੰ ਕੋਈ ਚੋਰ ਜਾਂ ਫਿਰ ਕਾਤਲ ਹੈ।
ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਇਹ ਕਹਿ ਕੇ ਰਜਨੀ ਉੱਚੀ ਉੱਚੀ ਰੋਣ ਲੱਗ ਪਈ। ਫਿਰ ਰਜਨੀ ਦੇ ਪਤੀ ਦੇ ਯਾਦ ਆਇਆ ਕਿ ਜਦੋਂ ਉਹ ਛੱਪੜੀ ਦੇ ਵਿੱਚ ਉਤਰਿਆ ਸੀ ਤਾਂ ਉਸਨੇ ਇੱਕ ਹੱਥ ਨਾਲ ਟਾਹਣੀ ਨੂੰ ਫੜਿਆ ਸੀ। ਉਹ ਹੱਥ ਉਸ ਜਲ ਨੂੰ ਨਹੀਂ ਛੂਹ ਸਕਿਆ ਅਤੇ ਜਿਸ ਕਰਕੇ ਉਸ ਹੱਥ ਦਾ ਜ਼ਖਮ ਉਸੇ ਤਰ੍ਹਾਂ ਹੀ ਸੀ। ਫਿਰ ਉਸਨੇ ਰਜਨੀ ਨੂੰ ਆਪਣਾ ਉਹ ਹੱਥ ਦਿਖਾਇਆ ਤੇ ਫਿਰ ਰਜਨੀ ਨੂੰ ਨਾਲ ਲਿਜਾ ਕੇ ਉਸ ਹੱਥ ਨੂੰ ਪਾਣੀ ਵਿੱਚ ਡੁਬੋਇਆ। ਜਦੋਂ ਉਸਨੇ ਆਪਣੇ ਹੱਥ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਉਸ ਦਾ ਜ਼ਖਮ ਬਿਲਕੁਲ ਠੀਕ ਹੋ ਚੁੱਕਿਆ ਸੀ। ਇਹ ਅਲੌਕਿਕ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ। ਉਹ ਪਰਮਾਤਮਾ ਦਾ ਸ਼ੁਕਰ ਕਰਨ ਲੱਗੀ। ਸੋ ਉਸ ਦਿਨ ਤੋਂ ਬਾਅਦ ਇਹ ਬੇਰੀ ਦੁੱਖ ਭੰਜਨੀ ਬੇਰੀ ਦੇ ਨਾਮ ਨਾਲ ਜਾਣੀ ਜਾਣ ਲੱਗ ਪਈ। ਅੱਜ ਕੱਲ੍ਹ ਇਹ ਬੇਰੀ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਅੰਮ੍ਰਿਤਸਰ ਵਿੱਚ ਸਥਿਤ ਹੈ, ਜਿੱਥੇ ਲੋਕ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਨਾਲ ਨਾਲ ਇਸ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਵੀ ਕਰਦੇ ਹਨ ਅਤੇ ਅੱਜ ਵੀ ਇਸ ਬੇਰੀ ਥੱਲੇ ਇਸ਼ਨਾਨ ਕਰਕੇ ਬਹੁਤ ਸਾਰੇ ਰੋਗ ਠੀਕ ਹੁੰਦੇ ਹਨ। ਸੋ ਉਧਰ ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ। ਉਸ ਦਾ ਸਾਰਾ ਧਨ ਡਾਕੂ ਅਤੇ ਲੁਟੇਰਿਆਂ ਨੇ ਲੁੱਟ ਲਿਆ ਸੀ ਅਤੇ ਹੁਣ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਹੁਣ ਤਾਂ ਉਸ ਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਸਾਰੇ ਰੱਬ ਦਾ ਦਿੱਤਾ ਹੀ ਖਾਂਦੇ ਹਨ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਬੀਬੀ ਰਜਨੀ ਦੀ ਕਹਾਣੀ ਸੁਣ ਕੇ ਰੱਬ ਤੇ ਹੋਰ ਵੀ ਜ਼ਿਆਦਾ ਭਰੋਸਾ ਹੋ ਗਿਆ ਹੋਵੇਗਾ। ਜੇਕਰ ਕਹਾਣੀ ਵਧੀਆ ਲੱਗੀ ਤਾਂ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਅਤੇ ਇਹੋ ਜਿਹੀਆਂ ਹੋਰ ਵੀ ਚੰਗੀਆਂ ਪ੍ਰੇਰਨਾਦਾਇਕ ਕਹਾਣੀਆਂ ਦੇਖਣ ਲਈ ਸਾਡੇ ਚੈਨਲ stories classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।